ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ। ਜੀ ਹਾਂ, ਡਰਾਈਵਿੰਗ ਲਾਇਸੈਂਸ ਦੇ ਟਰੈਕ ਤੇ ਵਿਜੀਲੈਂਸ ਵਿਭਾਗ ਦੁਆਰਾ ਰੇਡ ਕੀਤੀ ਗਈ ਹੈ। ਦੱਸ ਦਈਏ, ਲਾਇਸੈਂਸ ਦੀਆਂ ਫਾਈਲਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਕੰਮ ਕਰ ਰਹੇ ਕਲਰਕਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ, ਇਹ ਰੇਡ ਇਕੱਲੇ ਅੰਮ੍ਰਿਤਸਰ 'ਚ ਨਹੀਂ ਬਲਕਿ ਅੰਮ੍ਰਿਤਸਰ ਤੋਂ ਇਲਾਵਾ ਗੁਰਦਾਸਪੁਰ, ਪਠਾਨਕੋਟ, ਨਵਾਂ ਸ਼ਹਿਰ, ਬਠਿੰਡਾ ਅਤੇ ਪਟਿਆਲਾ ਦੇ ਵੱਖ-ਵੱਖ ਟਰੈਕਾਂ ਤੇ ਵਿਜੀਲੈਂਸ ਦੀ ਰੇਡ ਕੀਤੀ ਗਈ ਹੈ। ਦੱਸ ਦਈਏ, ਅੰਮ੍ਰਿਤਸਰ ਡਰਾਈਵਿੰਗ ਲਾਇਸੈਂਸ ਦੇ ਟਰੈਕ ਵਿਜੀਲੈਂਸ ਵਿਭਾਗ ਦੁਆਰਾ ਲਾਇਸੈਂਸ ਦੀਆਂ ਫਾਈਲਾਂ ਦੀ ਜਾਂਚ ਵੀ ਕੀਤੀ ਜਾ ਰਹੀ ਹੈ।
ਪਾਣੀ ਨਹੀਂ ਹੈਗਾ?
ਨਾ, ਹੈ ਹੀ ਨਹੀਂ।
ਇੰਨੇ ਪੈਸੇ ਲਾਇਸੈਂਸਾਂ ਦੇ ਲੈਣ ਦੇ, ਪਾਣੀ ਹੈਗਾ ਹੀ ਨਹੀਂ।
ਇਹਨਾਂ ਨੂੰ ਦੱਸੋ, ਪਾਣੀ ਹੈਗਾ ਇੱਥੇ ਪੀਣ ਲਈ?
ਵਾਸ਼ਰੂਮ ਟੁੱਟੇ ਪਏ।
ਹਾਂਜੀ।
ਮੈਂ ਸੀ ਮੈਂ ਸੀਐਮਓ ਸਾਹਿਬ ਨੂੰ ਮੇਲ ਪਾਈ ਮੈਂ ਆਰਟੀਓ ਡਾਇਰੈਕਟਰ ਨੂੰ ਵੀ ਮੇਲ ਪਾਈ ਸੀ, ਪਰ ਰਿਸਪੌਂਸ ਕੋਈ ਨਹੀਂ ਆਇਆ।
ਸਵੇਰ ਦੇ ਅੱਠ ਵਜੇ ਅੰਦਰ ਆਏ, ਪਾਣੀ ਪੀਣ ਨੂੰ।
ਆਰਟੀਓ ਮਿਨਿਸਟਰ ਨੂੰ ਵੀ ਪਾਈ ਸੀ ਤੇ ਮੈਂ ਉਹਨਾਂ ਨੂੰ ਫੋਟੋ ਵੀ ਪਾਈਆਂ ਸੀ। ਮੈਂ ਪਾਣੀ ਨੂੰ ਦੱਬ ਕੇ ਵੇਖੋ, ਪਾਣੀ ਨਲਕੇ ਪਾਣੀ ਨਹੀਂ ਆਉਂਦਾ।
ਨਾ ਪਾਣੀ ਨਾ ਬਾਥਰੂਮ ਵਾਲੀ ਜਗ੍ਹਾ ਇੱਥੇ ਨਹੀਂ ਹੈਗੀ।
ਬਾਥਰੂਮ ਵੇਖੋ ਟੁੱਟੇ ਪਏ ਜੇ, ਜਿਸ ਤਰ੍ਹਾਂ ਲੇਡੀਜ਼ ਆਉਂਦੀਆਂ। ਇੱਕ ਮਿੰਟ ਅੰਦਰ ਜਾ ਕੇ ਦੇਖੋ ਤਾਂ ਮਾਹੌਲ ਕੀ, ਉੱਥੇ ਕੋਈ ਲੇਡੀਜ਼ ਬਹਿ ਸਕਦੇ ਆ? ਜੋ ਸਿਸਟਮ ਹੈ ਤੇ ਨਾਲ ਚਲੋ ਬੰਦਾ ਤੁਸੀਂ ਵੀ ਜਾ ਕੇ ਚੈੱਕ ਕਰੋ, ਸਭ ਟੁੱਟੇ ਪਏ। ਮੇਰੇ ਕੋਲ ਫੋਟੋ ਸਾਰੀਆਂ ਹੈਗੀਆਂ ਉਹਨਾਂ ਦੀਆਂ, ਮੈਂ ਮੇਲ ਕੀਤੀਆਂ ਸੀ ਪਰ ਉਹਦੀ ਕੋਈ ਰਿਸਪੌਂਸ ਨਹੀਂ ਆਈ ਹਾਲੇ ਤੱਕ। ਮੇਲ ਦਾ ਕੋਈ ਜਵਾਬ ਨਹੀਂ ਆਇਆ ਮੈਨੂੰ।
ਤੁਸੀਂ ਲਾਇਸੈਂਸ ਦੀ ਫੋਟੋ ਕਰਾਉਣ ਆਏ ਹੋ?
ਅਸੀਂ ਟੈਸਟ ਦੇਣਾ ਜੀ। ਪਹਿਲੀ ਵਾਰੀ ਆਏ ਸੀ ਤੇ ਕੈਮਰੇ ਬੰਦ ਸੀ, ਦੂਜੀ ਵਾਰੀ ਆਏ ਆ, ਕੈਮਰੇ ਬੰਦ ਸੀ। ਹੁਣ ਸਾਡੀ ਅੱਜ ਲਾਸਟ ਡੇਟ ਹੈਗੀ ਆ ਤੇ ਜੇ ਅੱਜ ਵੀ ਨਾ ਹੋਇਆ ਤੇ ਫਿਰ ਸਰਕਾਰ ਫੀਸਾਂ ਤੇ ਲਈ ਜਾਂਦੀ ਹੈ, ਫੈਸਿਲਿਟੀ ਕੋਈ ਦਿੰਦੀ ਨਹੀਂ।
ਹਾਂ। ਹਾਂ, ਕੀ ਮੰਗ ਹੈਗੀ ਤੁਹਾਡੀ ਸਰਕਾਰ ਤੋਂ?
ਸਾਡੀ ਮੰਗ ਹੈ ਲੋਕੀ ਤੰਗ ਨਾ ਹੋਣ ਜੀ। ਐਡੀ ਐਡੀ ਦੂਰੋਂ ਇਹਨਾਂ ਨੇ ਕਿੰਨੀਆਂ ਤਹਿਸੀਲਾਂ ਨਾਲ ਜੋੜੀਆਂ, ਅਜਨਾਲਾ ਜੋੜਿਆ, ਬਿਆਸ ਜੋੜਿਆ। ਲੋਕੀ ਐਡੀ ਐਡੀ ਦੂਰੋਂ ਆਉਂਦੇ ਆ ਵਿਚਾਰੇ ਤੇ ਇੱਥੇ ਆ ਕੇ ਗਰਮੀ ਮਰਦੇ, ਬੂਹੇ ਮਾਰੇ ਹੋਏ ਬਾਹਰ ਸੜਕ ਤੇ ਖਲੋਵੋ ਤੇ ਇੱਥੇ ਮਾਹੌਲ ਵੇਖ ਲਓ, ਧੁੱਪ ਕਿੰਨੀ ਹੈਗੀ ਤੁਹਾਨੂੰ।
ਕਿੰਨੇ ਪੈਸੇ ਲੱਗੇ ਤੁਹਾਡੇ ਲਾਇਸੈਂਸ ਤੇ?
ਲਾਇਸੈਂਸ ਦੇ ਤੇ ਉਹ ਪਹਿਲੇ ਤੇ ਲਰਨਿੰਗ ਦੀ ਫੀਸ ਲੱਗੀ ਜੀ।
ਕਿੰਨੀ?
ਤੇ ਉਹ ਪਤਾ ਨਹੀਂ ਬੇਟੇ ਨੇ ਭਰੀ ਤਾਂ ਮੁੜ ਕੇ ਉਹਨੇ ਦੂਜੀ ਭਰੀ ਹੈ ਤੇ ਮੈਂ ਤੇ ਬੇਟੇ ਨਾਲ ਹੀ ਆਇਆ ਆਪਣੇ।
ਇਹ ਤੁਸੀਂ ਆਪੇ ਸਿੱਧਾ ਅਪਲਾਈ ਕੀਤਾ ਕਿ ਏਜੰਟ ਦੇ ਥਰੂ ਕੀਤਾ?
ਨਹੀਂ, ਜਿਹੜਾ ਥੋੜੇ ਡਾਇਰੈਕਟ ਅਪਲਾਈ ਕੀਤਾ ਜੀ।
ਅੱਛਾ, ਤੁਸੀਂ ਲਾਇਸੈਂਸ ਦੀ ਫੋਟੋ ਕਰਾਉਣ ਆਏ ਹੋ?
ਆਹ ਦੇਖੋ ਜੀ, ਲਾਇਸੈਂਸ ਨਵਾਂ ਕਹਿੰਦੇ ਬਣੇਗਾ।
ਹਾਂਜੀ।
ਇਹਦੇ ਤੇ ਪਲੈਂਟੀ ਪਾ ਦਿਓ ਜਿਹੜੀ ਪਾਉਣੀ ਆ। ਜੇ ਮੇਰੀ ਅੱਜ ਸਾਢੇ ਬਿਆਸੀ ਸਾਲ ਦੀ ਉਮਰ ਹੈ ਤੇ ਮੈਂ ਅੱਗੇ ਤੋਂ ਗੱਡੀ ਨਹੀਂ ਚਲਾ ਰਿਹਾ। ਛੇ ਗੱਡੀਆਂ ਮੇਰੇ ਨਾਂ ਤੇ ਬੋਲਣ ਡਈਆਂ।
ਤੇ ਕੀ ਕਹਿੰਦੇ ਨੇ?
ਲਾਇਸੈਂਸ ਦੂਜਾ ਬਣਨਾ ਦਿੱਤਾ ਜੀ। ਸਵੇਰ ਦਾ ਮੈਂ ਤਿੰਨ ਫੇਰੇ ਚਾਟੀਵਿੰਡ ਗੇਟ ਦੇ ਮਾਰ ਆਇਆ। ਇਹ ਤੁਹਾਡਾ ਫਲਾਣਾ ਚੀਜ਼ ਘੱਟ ਹੈ ਜੀ, ਉਹ ਹੈ ਜੀ। ਤੇ ਹੁਣ ਇਹਨਾਂ ਨੇ
ਨਹੀਂ, ਕਹਿੰਦੇ ਏਜੰਟ ਥਰੂ ਅਪਲਾਈ ਕਰੀਏ ਤੇ ਬਣ ਜਾਂਦਾ ਵਾ ਛੇਤੀ।
ਭਾਜੀ, ਹੁਣ ਮੈਂ ਤੇ ਇਹ ਕਹਿੰਦਾ ਸਾਰੀਆਂ ਚੀਜ਼ਾਂ ਹੀ ਮਾੜੀਆਂ।
ਹਾਂ, ਨਹੀਂ, ਭਗਵੰਤ ਮਾਨ ਸਰਕਾਰ ਕਹਿੰਦੀ ਅਸੀਂ ਬਦਲਾਅ ਲਿਆਂਦਾ।
ਚਲੋ ਚੰਗੀ ਗੱਲ ਆ ਲਿਆਵੇ ਤੇ ਅਸੀਂ ਤੇ ਕਹਿੰਦੇ ਬਹੁਤ ਵਧੀਆ।
ਆਇਆ ਬਦਲਾਅ?
ਬਦਲਾਅ
ਆਉਣ ਨਹੀਂ ਆਇਆ, ਆਉਣਾ ਚਾਹੀਦਾ।
ਬਦਲਾਅ ਤੁਹਾਡੇ ਸਾਹਮਣੇ ਹੀ ਆ, ਸਾਰੇ ਖਲੋਤੇ ਤੇ ਬਦਲਾਅ ਹੀ ਹੈ।
ਇਹ ਬਦਲਾਅ ਦੇਖ ਲਓ, ਤੁਹਾਨੂੰ ਇੱਥੇ ਨਜ਼ਰ ਆਉਣਾ।
ਸਵੇਰੇ ਸਾਢੇ ਅੱਠ ਵਜੇ ਆ ਕੇ ਭੁੱਖੇ ਮਰਨ ਦੇ, ਚਾਹ ਪਾਣੀ ਕੋਈ ਨਹੀਂ, ਬਾਥਰੂਮ ਪਾਣੀ ਤੱਕ ਨਹੀਂ ਲੱਗਾ ਅੰਦਰ। ਪਾਣੀ ਦੀ ਮਸ਼ੀਨ ਨਹੀਂ ਲੱਗੀ, ਮਸ਼ੀਨ ਲਾ ਕੇ ਸੁੱਤੀ ਪਈ ਹੈ, ਨਾ ਪਾਣੀ ਨਾ ਪੱਖਾ ਤੱਕ ਨਹੀਂ ਹੈਗਾ, ਪੱਖੇ ਤੱਕ ਬੰਦ ਪਏ ਇਹਨਾਂ ਦੇ।
ਕੋਈ ਜਮਾਂਦਾਰ ਸਫਾਈ ਨਹੀਂ ਜੇ ਕਰਨ ਆਉਂਦਾ।
ਨਹੀਂ, ਇੰਨੀਆਂ ਫੀਸਾਂ ਸਰਕਾਰ ਲੈ ਰਹੀ ਹੈ ਤੇ ਪਾਣੀ ਨਹੀਂ ਹੈਗਾ ਤੇ ਕੂਲਰ ਨਹੀਂ ਹੈਗਾ ਤੇ ਪੱਖਾ ਨਹੀਂ ਹੈਗਾ ਤੇ ਫੈਸਿਲਿਟੀ ਨਹੀਂ ਹੈਗੀ।
ਨਾ ਕੋਈ ਪੱਖਾ, ਨਾ ਕੋਈ ਪਾਣੀ।
ਤੇ ਕਿਸੇ ਪ੍ਰਾਈਵੇਟ ਦੁਕਾਨ ਤੇ ਜਾਈਏ, ਅਗਲੇ ਠੰਡਾ ਵੀ ਪਿਆਉਂਦੇ ਨੇ।
ਸਵੇਰੇ ਨਾ ਝਾੜੂ ਨਾ ਸਫਾਈ।
ਆਈ, ਉਹ ਮਿੱਟੀ ਗੋਡੇ ਗੋਡੇ ਅੰਦਰ ਪਈ ਜੇ, ਉਸ ਤਰ੍ਹਾਂ ਹੀ ਆ ਕੇ ਕੁਰਸੀਆਂ ਤੇ ਬਹਿ ਗਏ, ਉਦਾਂ ਹੀ ਅਸੀਂ ਬੈਠੇ ਮਿੱਟੀ ਦੇ ਉੱਤੇ ਆ ਗਏ।
ਤੇ ਲਾਇਸੈਂਸ ਵੀ ਬਣਾ ਦਿੱਤਾ ਆਪਣਾ?
ਹਾਂਜੀ, ਲਾਇਸੈਂਸ।
ਕਿਹੜਾ, ਕੱਚਾ ਕਿ ਪੱਕਾ?
ਮੇਰਾ ਪੱਕਾ ਲਾਇਸੈਂਸ ਹੈ ਜੀ, ਤੀਸਰੀ ਵਾਰੀ ਰੀਨਿਊ ਹੁੰਦਾ ਪਿਆ ਮੇਰਾ।
ਅੱਛਾ।
ਤੇ ਜਦੋਂ ਸਰਵਰ ਡਾਊਨ ਆਏ, ਰੇਡ ਹੋਈ ਹੈ, ਅਬ ਤੋਂ ਅੱਧਾ ਘੰਟਾ ਪਹਿਲੇ ਸਰਵਰ ਡਾਊਨ ਹੋ ਗਿਆ।
ਅੱਛਾ।
ਤੇ ਬੰਦੇ ਹੋਣੀ ਗਾਇਬ ਆਹ ਜੇ ਹਿਸਾਬ ਇਹਨਾਂ ਦਾ।
ਸਾਰੇ ਗਾਇਬ ਹੋ ਗਏ ਸੀ?
ਇੱਕ ਬੰਦਾ ਹੀ ਗਾਇਬ ਹੋਇਆ ਇੱਥੋਂ ਸੀਟ ਤੋਂ।
ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵਿਜੀਲੈਂਸ ਆ ਰਹੀ ਹੈ?
ਕੀ ਪਤਾ, ਹੋ ਸਕਦਾ। ਸਾਰੇ ਬੈਠੇ ਇੱਥੇ, ਸਾਰਿਆਂ ਨੂੰ ਪਤਾ ਸਰਵਰ ਡਾਊਨ ਹੋ ਗਿਆ ਤੇ ਬੰਦਾ ਕੋਈ ਆਇਆ ਹੀ ਨਹੀਂ। ਬਾਕੀ ਸਾਰੇ ਕੰਮ ਕਰਨ ਦੇ।
ਵਹਾ ਦੇਣੇ, ਵਹਾ ਦੇਣੇ, ਵਹਾ ਦੇਣੇ।
ਕੀ ਪਈ ਹੈ।